ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਅੱਜ ਹੈਗੀ ਜੀ ਤਰੀਕ ਤੀਹ ਸਤੰਬਰ, ਦਿਨ ਸੋਮਵਾਰ, ਤੇ ਸ਼ਾਮ ਦਾ ਟਾਈਮ ਸੀ ਪੌਣੇ ਕੁ ਚਾਰ ਦਾ। ਆਪਾਂ ਪਾ ਰਹੇ ਸੀ ਸੰਨੀ। ਪਹਿਲਾਂ ਆਪਾਂ ਨੇ ਖੁਰਲੀ ਸਾਫ਼ ਕਰੀ ਤੇ ਫਿਰ ਆਪਾਂ ਲੱਗ ਗਏ ਤੂੜੀ ਪਾਉਣ। ਤੂੜੀ ਲਿਆ ਕੇ ਰੱਖੀ ਬੈਠੇ ਸੀਗੇ ਉੱਧਰੋਂ ਬਾਹਰੋਂ, ਬਾਹਰਲੀ ਤੂੜੀ ਵਾਲੀ ਚੋਂ ਥੋੜ੍ਹੀ ਥੋੜ੍ਹੀ ਪਾ ਦਿੰਦੇ ਹੁੰਦੇ ਆਪਾਂ। ਤੇ ਇੱਥੇ ਆਪਾਂ ਨੂੰ ਥੋੜ੍ਹਾ ਜਿਹਾ ਹੋ ਗਿਆ ਸੀ ਕਵੇਲਾ, ਕਿਉਂਕਿ ਇੱਕ ਬੱਚਿਆਂ ਦੀ ਵੈਨ ਲੇਟ ਆਈ ਸੀ, ਉਹ ਲੇਟ ਹੋ ਗਏ। ਤੇ ਇੱਕ ਪਹਿਲਾਂ ਆਪਣੇ ਆਏ ਸੀ ਰਿਸ਼ਤੇਦਾਰ, ਮੇਰੀ ਭੈਣ ਆਈ ਸੀ, ਤੇ ਤਾਂ ਕਰਕੇ ਆਪਾਂ ਹੋ ਗਏ ਥੋੜ੍ਹੇ ਜਿਹੇ ਲੇਟ। ਤੇ ਇੱਕ ਆਪਾਂ ਕਈ ਦਿਨ ਹੋ ਗਏ ਹਨਾ ਕੰਮ ਵਾਲਾ ਬਲੌਗ ਕੋਈ ਬਣਾਇਆ ਨਹੀਂ ਸੀ, ਸੋਚਿਆ ਨੇ ਸਾਰੇ ਆਪਣੇ ਕੰਮ ਤੁਹਾਡੇ ਨਾਲ ਸ਼ੇਅਰ ਕਰ ਦਈਏ, ਕਿਉਂਕਿ ਸਾਰੇ ਭੈਣ ਭਰਾ ਫੀਡ ਬਾਰੇ ਪੁੱਛਦੇ ਹੁੰਦੇ ਆ। ਤੇ ਇਹ 'ਚ ਵੀਡੀਓ 'ਚ ਆਪਾਂ ਵੀਰੇ ਤੁਹਾਡੇ ਸਾਹਮਣੇ ਫੀਡ ਪਾਵਾਂਗੇ ਕਿਹੜੀ ਪਾਉਣੇ ਆ। ਫੀਡ ਹੋ ਗਈ, ਲੇਟੀ ਹੋ ਗਈ, ਤੇ ਉਹ ਪਾਵਾਂਗੇ। ਤੇ ਇੱਕ ਹੋਰ ਮੇਰੇ ਵੀਰ ਦਾ ਕਮੈਂਟ ਆਉਂਦਾ ਹੁੰਦਾ ਗਾ, ਤੇ ਆਉਂਦਾ ਨੀਗਾ ਕਮੈਂਟ ਵੀ, ਉਹਨੇ ਕੱਲ੍ਹ ਵਿਚਾਰਾ ਪਰਸੋਂ ਦਾ ਕਈ ਕਰਿਆ ਉਹਨਾਂ ਨੇ, ਉਹ ਕਹਿੰਦੇ ਸੀ ਨਾ ਸਾਡੀ ਵੀਡੀਓ ਸ਼ੇਅਰ ਕਰ ਦਿਓ ਤੁਸੀਂ, ਤੇ ਉਹਦੇ ਨਾਲ ਵੀਰ ਨਾਲ ਵਿਚਾਰੇ ਨਾਲ ਠੱਗੀ ਹੋਈ। ਵੀਰੇ ਮੈਂ ਮੈਂ ਕਿਹਾ ਹੈ ਨਾ ਵੀ ਆਪਾਂ ਸੱਚ ਬੋਲਦੇ ਹਾਂ, ਵੀ ਹਮੇਸ਼ਾ ਸੱਚ ਬੋਲਾਂਗੇ, ਮੈਂ ਗੱਲ ਵੀ ਤੁਹਾਡੀ ਜ਼ਰੂਰ ਦੱਸੂਗੀ ਵੀਡੀਓ 'ਚ, ਪਰ ਹੈ ਨਾ ਫਿਰ ਬਾਅਦ 'ਚ ਕੋਈ ਨਾਲ ਨਹੀਂ ਖੜ੍ਹਦਾ। ਤੇ ਤਾਂ ਕਰਕੇ ਵੀਰੇ ਨਹੀਂ ਤਾਂ ਆਪਾਂ ਤੁਹਾਡੀ ਜਿਹੜੀ ਫੋਟੋ ਵਾਲੀ ਵੀਡੀਓ ਤੁਸੀਂ ਭੇਜੀ ਸੀ ਆਪਾਂ ਉਹੀ ਪਾ ਕੇ ਆਪਾਂ ਵੀਡੀਓ ਪਾ ਦਿੰਦੇ, ਪਰ ਮੇਰੇ ਘਰ ਦੇ ਥੋੜ੍ਹਾ ਜਿਹਾ ਅਲਾਊਡ ਨਹੀਂ ਕਰਦੇ। ਤੁਹਾਨੂੰ ਪਤਾ ਹੈ ਨਾ ਘਰਦਿਆਂ ਦੀ ਗੱਲ ਵੀ ਮੰਨਣੀ ਪੈਂਦੀ ਆ। ਉਹ ਕਹਿੰਦੇ ਨਹੀਂ ਵੀ ਐਂ ਵੀਡੀਓ ਨਹੀਂ ਪਾਉਣੀ ਤੂੰ, ਤੇ ਸੌਰੀ ਵੀਰੇ, ਪਰ ਆਪਾਂ ਉਸ ਵੀਰ ਦੀ ਗੱਲ ਜ਼ਰੂਰ ਦੱਸਦੇ ਹਾਂ। ਵੀਰ ਕਹਿੰਦਾ ਵਿਚਾਰਾ ਮੈਂ ਮੱਝ ਲੈ ਕੇ ਆਇਆ ਸੀਗਾ ਇੱਧਰ ਗੁਰਦਾਸਪੁਰ ਏਰੀਏ ਤੋਂ, ਤੇ ਕਹਿੰਦਾ ਉੱਥੇ ਵੀ ਜਦੋਂ ਆਪਾਂ ਮੱਝ ਦੇਖਣ ਗਏ ਤਾਂ ਕਹਿੰਦਾ ਵੀ ਜਦੋਂ ਕਟਰੂ ਵੀ ਸਾਡੀ ਸਾਈ ਹੋ ਗਈ ਤੇ ਕਟਰੂ ਛੱਡ ਕੇ ਦਿਖਾਇਆ ਭਈ ਉਹ ਮੱਝ ਕਟਰੂ ਨੂੰ ਥੱਲੇ ਨਾ ਪਾਵੇ ਤੇ ਵੀ ਹਿੱਲਣ ਲੱਗ ਗਈ। ਫਿਰ ਇਹ ਕਹਿੰਦੇ ਵੀ ਚਲੋ ਓਪਰਾ ਕਰਕੇ ਕਰਦੀ ਹੋਊਗੀ। ਫਿਰ ਵੀਰ ਕਹਿੰਦਾ ਮੈਨੂੰ ਥਣਾਂ ਦਾ ਵੀ ਥੋੜ੍ਹਾ ਜਿਹਾ ਲੱਗਿਆ ਵੀ ਪਸਮਾ ਧਾਰਾਂ ਘੱਟ ਆ ਗਈਆਂ, ਤੇ ਕਹਿੰਦਾ ਫਿਰ ਉਹਨੇ ਵਪਾਰੀ ਨੇ ਤੇ ਪਸਮਾ ਵਾਲਾ ਟੀਕਾ ਲਾ ਤਾ, ਕਹਿੰਦਾ ਵੀ ਸਾਰੇ ਥਣ ਇੱਕੋ ਜਿਹੇ ਹੋ ਗਏ। ਕਹਿੰਦਾ ਮੈਨੂੰ ਕਹਿੰਦਾ ਹੁਣ ਦੱਸ, ਕਹਿੰਦਾ ਮੈਂ ਕਿਹਾ ਨਹੀਂ ਚੱਲ ਸਹੀ ਆ। ਵਿਚਾਰਾ ਬਸ ਉਹਦੇ ਯਕੀਨ 'ਤੇ ਜੀ ਲੈ ਆਇਆ, ਵੱਡੀ ਗੱਲ ਇਹ ਆ ਵੀ ਯਕੀਨ 'ਤੇ ਲੈ ਆਇਆ। ਕਹਿੰਦਾ ਜੀ ਘਰੇ ਜਦੋਂ ਆ ਗਈ ਤੇ ਘਰੇ ਆ ਕੇ ਵੀ ਉਹ ਮਿਲੀ ਨਾ ਕਟਰੂ 'ਤੇ, ਤੇ ਕਹਿੰਦਾ ਫਿਰ ਆਪਾਂ ਇੱਕ ਡੰਗ ਦੇਖਿਆ, ਕਹਿੰਦਾ ਦੂਜੇ ਡੰਗ ਫੇਰ ਜਦੋਂ ਮਿਲੀ ਨਾ ਮੈਂ ਫੋਨ ਲਾਇਆ ਅਤੇ ਕਹਿੰਦਾ ਮੈਨੂੰ ਕਹਿੰਦਾ ਕਿ ਗੱਡੀ 'ਚ ਜਾਂਦੀ ਹੋਈ ਕਟਰੂ ਨੂੰ ਭੁੱਲ ਗਈ ਵੀ ਜਾਂ ਕੋਈ ਗੋਹਾ ਗੂਹਾ ਕਰਤਾ ਕਟਰੂ 'ਤੇ ਜਾਂ ਕੋਈ ਪਿਸ਼ਾਬ ਕਰਤਾ, ਤਾਂ ਕਰਕੇ ਭੁੱਲ ਗਈ। ਅਤੇ ਫਿਰ ਵੀ ਵਿਚਾਰਾ ਕਹਿੰਦਾ ਅਸੀਂ ਚੁੱਪ ਕਰ ਗਏ। ਫਿਰ ਕਹਿੰਦਾ ਕਿ ਵੀ ਜਦੋਂ ਭਈ ਉਹ ਖੜ੍ਹੀ ਨਾ ਅਤੇ ਨਾਲੇ ਬਾਕੀ ਕਹਿੰਦਾ ਉਹ ਹੋਣ ਲੱਗ ਗਈ, ਕਹਿੰਦਾ ਵੀ ਜੇਰ ਜਿਹੀ ਬਾਹਲੀ ਐਂ ਨਿਕਲੀ ਜਾਵੇ ਵੀ ਗੰਦ ਪਿੱਲ ਉਹਦੇ ਅੰਦਰੋਂ ਆਈ ਜਾਵੇ। ਕਹਿੰਦਾ ਮੈਂ ਆਖਿਆ ਵੀ ਤੂੰ ਤਾਂ ਕਿਹਾ ਸੀਗਾ ਵੀ ਮੇਰੇ ਉਰੇ ਆ ਕੇ ਘਰੇ ਸੂਈ ਆ ਮੱਝ ਅਤੇ ਵੀ ਪ੍ਰੋਪਰ ਜੇਰ ਪਈ ਆ, ਵੀ ਇਹ ਤਾਂ ਵੀ ਇੰਨਾ ਗੰਦ ਪਿੱਲ ਸਿੱਟੀ ਜਾਂਦੀ ਆ। ਕਹਿੰਦਾ ਮੈਨੂੰ ਕਹਿੰਦਾ ਵੀ ਮੈਨੂੰ ਕੀ ਪਤਾ ਵੀ ਮੈਂ ਤਾਂ ਸੂਈ ਵੀ ਲਿਆਂਦੀ ਸੀਗੀ, ਚਲ ਉਹਨਾਂ ਨੂੰ ਪੁੱਛ ਕੇ ਦੱਸ ਦਿੰਦਾ। ਅਤੇ ਕਹਿੰਦਾ ਇੱਕ ਇੱਕ ਗੱਲ ਤਾਂ ਬਸ ਉਹ ਕਟਰੂ ਵਾਲੀ ਝੂਠ ਬੋਲੀ, ਦੂਜੀ ਕੰਧ ਕਹਿੰਦਾ ਇਹ ਬੋਲੀ ਵੀ ਉਹ ਕਿਸੇ ਦੇ ਘਰੇ ਸੂਈ ਸੀ। ਕਹਿੰਦਾ ਜਦੋਂ ਅਸੀਂ ਗਏ ਸੀ, ਕਹਿੰਦਾ ਅਸੀਂ ਮੇਰੇ ਫਾਰਮ 'ਤੇ ਆ ਕੇ ਸੂਈ ਆ ਮੱਝ, ਅਤੇ ਇੰਨਾ ਗੱਪ ਮਾਰਿਆ। ਅਤੇ ਫਿਰ ਵਿਚਾਰਾ ਕਹਿੰਦਾ ਵੀ ਅਸੀਂ ਕਿਹਾ ਵੀ ਚੱਲ ਸਾਨੂੰ ਵੀ ਤੂੰ ਹੋਰ ਮੱਝ ਵੀ ਦੇ ਦੇ, ਵੀ ਇਹ ਮੱਝ ਤੂੰ ਆਪਦੀ ਲੈ ਲਾ ਅਤੇ ਵੀ ਚੱਲ ਅਸੀਂ ਪੈਸੇ ਪੈਂਦੇ ਹੋਏ ਹੋਰ ਪਾ ਦਾਂਗੇ, ਜੇ ਹੁਣ ਨਹੀਂ ਤੇਰੇ ਕੋਲ ਚੰਗੀ ਤਾਂ ਵੀ ਤੂੰ ਸਾਨੂੰ ਫੇਰ ਦੱਸ ਦੀ, ਅਸੀਂ ਫੇਰ ਲੈ ਜਾਂਗੇ। ਕਹਿੰਦਾ ਨਾ ਅੱਗੋਂ ਗਲ ਪੈ ਗਿਆ, ਕਹਿੰਦਾ ਨਾ ਮੈਂ ਤੁਹਾਡੇ 'ਤੇ ਹੀ ਬੈਠਾਂਗਾ, ਤੁਸੀਂ ਉਦੋਂ ਦੇਖ ਕੇ ਲੈ ਲਿਆ ਕਰੋ, ਤੁਸੀਂ ਕਿਹੜਾ ਅੰਨ੍ਹੇ ਹੁੰਦੇ ਹੋ ਵੀ ਤੁਸੀਂ ਉਦੋਂ ਦੇਖ ਕੇ ਕਿਉਂ ਨਹੀਂ ਲੈਂਦੇ। ਅਤੇ ਫਿਰ ਕਹਿੰਦਾ ਮੈਂ ਜਿਹੜਾ ਵੀਡੀਓ ਪਾਈ ਸੀ ਜਿਹੜੇ ਚੈਨਲ 'ਤੇ, ਕਹਿੰਦਾ ਉਹਨੂੰ ਵੀ ਫੋਨ ਲਾਇਆ ਅਤੇ ਉਹਨੇ ਵੀ ਕਹਿੰਦਾ ਮੇਰੀ ਕਿਸੇ ਗ ਕੋਈ ਗੱਲ ਨਹੀਂ ਸੁਣੀ, ਵੀ ਕਿਸੇ ਗੱਲ ਦੀ ਪਰਵਾਹ ਨਹੀਂ ਕਰੀ। ਅਤੇ ਕਹਿੰਦਾ ਉਹਨੇ ਵੀ ਮਾੜਾ ਮੋਟਾ ਚੱਲ ਜੇ ਮੈਂ ਕਿਹਾ ਤਾਂ ਉਹਨੇ ਜੇ ਕਹਿ ਤਾ ਤਾਂ ਕਹਿੰਦਾ ਫਿਰ ਕਹਿੰਦਾ ਤੈਨੂੰ ਐਂ ਨਹੀਂ ਦੀਂਹਦਾ ਸੀ, ਕਹਿੰਦਾ ਮੈਂ ਹੋਰ ਬੰਦਿਆਂ ਨੂੰ ਵੀ ਜਦੋਂ ਵੀ ਐਂ ਕਿਹਾ ਵੀ ਮੇਰੇ ਨਾਲ ਉਹਨੇ ਐਂ ਕਰੀ, ਕਹਿੰਦਾ ਮੈਨੂੰ ਕਹਿੰਦਾ ਤੂੰ ਪਹਿਲਾਂ ਦੇਖ ਕੇ ਲੈ ਲੈਂਦਾ, ਤੈਨੂੰ ਪਤਾ ਨਹੀਂ ਸੀਗਾ ਵੀ ਮੈਂ ਇੰਨੀ ਮਹਿੰਗੀ ਮੱਝ ਅਤੇ ਤੈਨੂੰ ਸਸਤੀ ਕਿਉਂ ਦਿੰਦਾ, ਜੇ ਨੁਕਸ ਆ ਤਾਂ ਹੀ ਦਿੰਦਾ। ਅਤੇ ਉਹ ਵਿਚਾਰਾ ਕਹਿੰਦਾ ਮੈਂ ਕਿਹਾ ਵੀ ਵੀ ਤੂੰ ਮੈਨੂੰ ਪਹਿਲਾਂ ਦੱਸ ਦਿੰਦਾ ਵੀ ਇਹ 'ਚ ਨੁਕਸ ਆ, ਫਿਰ ਕਾਹਤੋਂ ਲੈਣੀ ਸੀ ਅਸੀਂ ਮੱਝ। ਅਤੇ ਆਹੀ ਕਹਿੰਦੇ ਹੁੰਦੇ ਵੀਰੇ ਆਪਾਂ ਹੈ ਨਾ, ਜੇ ਕੋਈ ਨੁਕਸ ਹੁੰਦਾ ਤਾਂ ਪਹਿਲਾਂ ਦੱਸ ਦਿਆ ਕਰੋ ਵੀ ਅਗਲੇ ਦੀ ਮਰਜ਼ੀ ਆ ਹੈ ਨਾ ਲੈਣੀ ਜਾਂ ਨਾ ਲੈਣੀ, ਅਗਲਾ ਆਪਦੀ ਸਿਰਦਰਦੀ ਹੋ ਜਾਂਦੀ ਆ, ਆਪਦੇ ਵੀ ਰਿਸਕ ਲੈਂਦਾ ਜੇ ਕੋਈ ਹੈ ਨਾ, ਆਪਦੇ ਸਿਰ ਹੋ ਜਾਂਦਾ ਉਹਦੇ ਵੀ ਚੱਲ ਵੀ ਹਾਂ ਵੀ ਮੈਨੂੰ ਦੱਸਿਆ ਸੀ, ਮੈਂ ਮੇਰੀ ਗਲਤੀ ਹੈ ਵੀ ਮੈਂ ਲੈਤੀ। ਅਤੇ ਉਹ ਕਹਿੰਦਾ ਪਹਿਲਾਂ ਤਾਂ ਸਾਨੂੰ ਕੋਈ ਦੱਸਿਆ ਨਹੀਂ ਇਹ 'ਚ ਨੁਕਸ ਆ, ਅਤੇ ਕਹਿੰਦਾ ਬਾਅਦ 'ਚ ਕਹਿੰਦਾ ਕਿ ਤੁਹਾਨੂੰ ਤੁਸੀਂ ਕਿਹੜਾ ਅੰਨ੍ਹੇ ਸੀ, ਤੁਸੀਂ ਦੇਖ ਕੇ ਲੈ ਲੈਂਦੇ। ਕਹਿੰਦੇ ਮੇਰੇ ਨਾਲ ਐਂ ਕਰੀ ਉਹਨੇ। ਅਤੇ ਕਹਿੰਦਾ ਫਿਰ ਮੈਂ ਉਹ ਵੀ ਉਹ ਚੱਲ ਮੈਂ ਆਖਿਆ ਚੱਲ ਕੋਈ ਗੱਲ ਨਹੀਂ, ਕਹਿੰਦਾ ਮੈਂ ਵੀ ਇਹ ਗੱਲ ਦਾ ਖਹਿੜਾ ਛੱਡਤਾ। ਪਰ ਕਹਿੰਦਾ ਮੈਂ ਜਦੋਂ ਉਹ ਚੈਨਲ ਵਾਲਾ ਬਾਈ 'ਤੇ ਵੀ ਵੀਡੀਓ ਪਾਇਆ ਕਰੇ, ਮੈਂ ਉਹਦੇ ਜਾ ਕੇ ਕਮੈਂਟ ਕਰ ਦਿਆ ਕਰਾਂ ਵੀ ਹਾਂ ਵੀ ਇਹਨਾਂ ਨੇ ਮੇਰੇ ਨਾਲ ਠੱਗੀ ਕਰਾਤੀ, ਵੀ ਮੇਰੀ ਵੀ ਹੁਣ ਮੇਰੀ ਗੱਲ ਨਹੀਂ ਸੁਣਦੇ। ਕਹਿੰਦਾ ਮੈਂ ਵੀ ਹਰੇਕ ਵੀਡੀਓ 'ਤੇ ਜਦੋਂ ਕਮੈਂਟ ਕਰਿਆ ਉਹਨਾਂ ਨੇ ਪੜ੍ਹ ਲਏ। ਕਹਿੰਦਾ ਫਿਰ ਮੈਨੂੰ ਫੋਨ ਲਾ ਕੇ ਕਹਿਣ ਲੱਗ ਗਏ ਵੀ ਤੂੰ ਹਾਂ ਸਾਨੂੰ ਐਂ ਕਮੈਂਟ ਕਰਦਾ ਗਲਤ। ਅਤੇ ਕਹਿੰਦਾ ਸੀ ਵੀ ਮੈਨੂੰ ਤਾਂ ਫਲਾਨਾ ਗੈਂਗਸਟਰ ਕਹਿੰਦਾ ਗਾ ਮੈਨੂੰ ਦੇ ਉਹਦਾ ਨੰਬਰ ਵੀ ਮੈਂ ਚੱਕਾਂ ਉਹਨੂੰ। ਕਹਿੰਦਾ ਹੁਣ ਮੈਨੂੰ ਗੈਂਗਸਟਰਾਂ ਦੀਆਂ ਧਮਕੀਆਂ ਦੇਣ ਲੱਗ ਗਿਆ।
ਦੇਖੋ ਜੀ, ਇੱਥੋਂ ਤੱਕ ਗੱਲ ਆ ਜਾਂਦੀ ਆ। ਤਾਂ ਕਰਕੇ ਮੇਰੇ ਘਰ ਦੇ ਕਹਿੰਦੇ ਤੂੰ ਨਹੀਂ ਵੀਡੀਓ ਪਾਉਣੀ, ਵੀ ਬਾਅਦ 'ਚ ਕਹਿੰਦੇ ਵੀ ਐਂ ਰੌਲਾ ਪੈ ਜਾਂਦਾ, ਕੋਈ ਨਹੀਂ ਨਾਲ ਖੜਦਾ ਹੁੰਦਾ। ਅਤੇ ਗੱਲ ਕਰ ਇੰਨੀ ਗੱਲ ਆਪਾਂ ਜ਼ਰੂਰ ਕਵਾਂਗੇ ਹੈ ਨਾ ਵੀਰੇ, ਜੇ ਕੋਈ ਕਿਸੇ ਨੇ ਹੈ ਨਾ, ਆਪਾਂ ਕਹਿੰਦੇ ਹੁੰਦੇ ਨਾ ਪਸ਼ੂ ਲੈਣਾ, ਦੋ ਚਾਰ ਡੰਗ ਚੋ ਕੇ ਲਓ, ਕਿਸੇ 'ਤੇ ਯਕੀਨ ਨਾ ਕਰੋ। ਅਤੇ ਬਾਕੀ ਹੈ ਨਾ ਕੋਈ ਵੀ ਆ ਵਪਾਰੀ ਵੀਰ, ਅਤੇ ਜੇ ਕੋਈ ਨੁਕ ਨੁਕਸ ਹੁੰਦਾ ਹੈ ਨਾ, ਵੀਰ ਬਣ ਕੇ ਦੱਸ ਦਿਆ ਕਰੋ, ਵੀ ਅਗਲੇ ਦੀ ਮਰਜ਼ੀ ਹੁੰਦੀ ਆ ਨਾ ਲੈਣਾ ਜਾਂ ਨਾ ਲੈਣਾ। ਅਤੇ ਵੀ ਅਗਲਾ ਆਪਦੀ ਸਿਰਦਰਦੀ ਹੋ ਜਾਂਦੀ ਹੈਗੀ ਵੀ ਚੱਲ ਹੈ ਨਾ, ਵੀ ਮੈਂ ਇਹਨਾਂ ਨੇ ਤਾਂ ਭਾਈ ਦੱਸਿਆ ਸੀ, ਮੇਰੀ ਗਲਤੀ ਸੀ ਵੀ ਮੈਂ ਪਸ਼ੂ ਲਿਆ। ਤੇ ਚਲੋ ਜੀ, ਇੱਥੇ ਆਪਾਂ ਹੁਣ ਪਾਉਣ ਲੱਗ ਗਏ ਸੀ ਫੀਡ। ਅਤੇ ਮੈਨੂੰ ਵਿਚਾਰੇ ਵੀਰ 'ਤੇ ਤਰਸ ਬਹੁਤ ਆਈ ਜਾਂਦਾ, ਪਰ ਆਪਣੀ ਬੱਸ ਨਹੀਂ ਚੱਲਦੀ ਕੋਈ, ਕਿਉਂਕਿ ਜੇ ਆਪਾਂ ਘਰਦਿਆਂ ਦੇ ਖਿਲਾਫ ਵੀ ਨਹੀਂ ਜਾ ਸਕਦੇ। ਘਰਦੇ ਕਹਿੰਦੇ ਵੀਡੀਓ ਨਹੀਂ ਪਾਉਣੀ ਤੂੰ, ਅਤੇ ਵੀਰ ਬਣ ਕੇ ਮੈਨੂੰ ਮਾਫ ਕਰੀ। ਅਤੇ ਪਰ ਆਹ ਆਪਾਂ ਸਾਰੇ ਭੈਣ ਭਰਾਵਾਂ ਨੂੰ ਜਿੰਨੇ ਆਪਣੇ ਨਾਲ ਜੁੜਿਆ ਉਹਨਾਂ ਨੂੰ ਇਹ ਤੁਹਾਡੀ ਗੱਲ ਜ਼ਰੂਰ ਦੱਸਤੀ। ਅਤੇ ਉਹ ਗੁਰਦਾਸਪੁਰ ਏਰੀਏ ਤੋਂ ਲੈਤੀ ਸੀ ਉਹਨਾਂ ਨੇ ਮੱਝ। ਅਤੇ ਕਿਉਂਕਿ ਜੀ ਜਿਹੜੇ ਵੀਡੀਓ ਪਾਉਂਦੇ ਆ ਉਦੋਂ ਤਾਂ ਹੈ ਨਾ ਚੈਨਲ ਵਾਲੇ ਸਾਰੇ ਹੀ ਕਹਿੰਦੇ ਵੀ ਆਹ ਮੱਝ ਆਏ ਆ ਆਏ ਆ, ਫਿਰ ਬਾਅਦ 'ਚ ਉਹ ਵੀ ਨਹੀਂ ਨਾਲ ਖੜ੍ਹਦੇ, ਕੋਈ ਨਹੀਂ ਸੁਣਦਾ ਗਾ ਵੀ ਹਾਂ ਇਹਦੀ ਮੱਝ ਮਾੜੀ ਨਿਕਲ ਗਈ। ਅਤੇ ਵੀਰ ਬਣ ਕੇ ਕੋਈ ਵੀ ਹੈ ਨਾ ਪਸ਼ੂ ਨੂੰ ਦੇਖ ਪਰਖ ਕੇ ਲਓ। ਅਤੇ ਇੱਥੇ ਆਪਣੇ ਕੈਮਰਾਮੈਨ ਇੱਕ ਥਾਂ ਹੀ ਕੈਮਰਾਮੈਨ ਨੇ ਇੱਕ ਥਾਂ ਹੀ ਕੈਮਰਾ ਲਾ ਰੱਖਿਆ ਸੀ ਅਤੇ ਆਪਾਂ ਪਾ ਰਹੇ ਸੀ ਇੱਧਰ ਸਾਰਿਆਂ ਨੂੰ ਫੀਡ। ਕਈ ਦਿਨ ਹੋ ਗਏ ਆਪਾਂ ਵੀ ਬਸ ਊਂ ਹੀ ਬਹਿ ਕੇ ਗੱਲਾਂ ਕਰ ਲੈਂਦੇ ਸੀ, ਬਲੌਗ ਕੰਮ ਵਾਲੇ ਨਹੀਂ ਪਾਇਆ ਸੀ। ਸੋਚਿਆ ਚਲੋ ਅੱਜ ਕੰਮ ਕਰਦੇ ਆਂ ਦੀ ਵੀਡੀਓ ਬਣਾਉਣੇ ਆ। ਆਪਾਂ ਸਾਰਿਆਂ ਨੂੰ ਲਗਭਗ ਪਾ ਦਿੰਦੇ ਹੁੰਦੇ ਫੀਡ, ਜਿਹੜੇ ਕੋਈ ਕੱਟਰੂ ਵੱਛਰੂ ਆ ਅਤੇ ਉਹਨਾਂ ਨੂੰ ਵੀ। ਹੁਣ ਆਪਾਂ ਪਾਉਣੇ ਹੈਗੀ ਲੇਟੀ ਮੱਝਾਂ ਨੂੰ। ਹੁਣ ਆਪਾਂ ਜਿਹੜੀ ਸੂਣ ਵਾਲੀ ਮੱਝ ਆ ਹੈ ਨਾ, ਉਹਦੇ ਦੋ ਮਹੀਨੇ ਰਹਿ ਗਏ ਅੱਜ ਤੀਹ ਤਰੀਕ ਨੂੰ, ਅਤੇ ਬਸ ਆਪਾਂ ਉਹਨੂੰ ਵੀ ਪਾਉਣੀ ਸਟਾਰਟ ਕਰਤੀ। ਪਹਿਲਾਂ ਉਹਨੇ ਵਿਚਾਰੀ ਦੀ ਬੰਦ ਕਰਤੀ ਸੀ, ਉਹ ਦੁੱਧੋਂ ਸੁੱਕਦੀ ਨਹੀਂ ਸੀ। ਅਤੇ ਇੱਕ ਹੋਰ ਗੱਲ ਦੱਸਾਂ ਜੀ, ਇਹ ਮੇਰੀ ਸਾਰਿਆਂ ਨਾਲੋਂ ਬੈਸਟ ਮੱਝ ਆ। ਇਹਨੇ ਵਿਚਾਰੀ ਨੇ ਲੰਮਾ ਟਾਈਮ ਦੁੱਧ ਦਿੱਤਾ ਅਤੇ ਛੱਡੀ ਵੀ ਅਸੀਂ ਆਪਦੀ ਆਪ, ਆਪੇ ਨਹੀਂ ਹਟੀ ਇਹ। ਅਤੇ ਵਾਹਿਗੁਰੂ ਕਰੇ ਹੁਣ ਇਹ ਕੱਟੀ ਦੇ ਦੇ ਅਤੇ ਆਪਾਂ ਨੂੰ ਹੋਰ ਮੁੱਲ ਦੀ ਮੱਝ ਲੈਣ ਦੀ ਕੋਈ ਲੋੜ ਨਾ ਪਵੇ ਅਤੇ ਆਪਾਂ ਹੀ ਰਵਾ ਤਿਆਰ ਕਰਕੇ ਘਰੇ। ਅਤੇ ਐਂ ਤਾਂ ਆਪਾਂ ਕੋਈ ਨਾ ਕਿਸੇ ਵਿਊਅਰ ਨੂੰ ਵੀ ਦੇ ਦਿਆ ਕਰਾਂਗੇ, ਜੇ ਆਪਣੀ ਕੱਟੀਆਂ ਹੀ ਦਿੰਦੀ ਰਹੀ ਤਾਂ। ਕਿਉਂਕਿ ਜੀ ਕਹਿੰਦੇ ਨੇ ਪਹਿਲਾਂ ਵੀ ਇਹਦੀਆਂ ਵੀ ਕੱਟੀਆਂ ਸੀਗੀਆਂ ਦੋ, ਤੀਜੇ ਸੂਏ ਆਪਾਂ ਲੈ ਕੇ ਆਂਦੀ ਸੀ। ਹੁਣ ਅੱਗੇ ਦੇਖੋ, ਸੀਮਨ ਵੀ ਉਹਦੇ ਵਧੀਆ ਲੱਗਿਆ ਹੋਇਆ ਅਲੀਸ਼ਾਨ ਦਾ।
ਅਤੇ ਇੱਥੇ ਆਪਾਂ ਪਾਤੀ ਲੇਟੀ ਅਤੇ ਆਹ ਦੂਜੀ ਜਿਹੜੇ ਬਾਕੀ ਥੱਲੇ ਪਾਣੀ ਧਾਣੀ ਜਿਹਾ ਬਚਿਆ ਸੀਗਾ, ਉਹ ਆਪਾਂ ਕੱਟੀ ਨੂੰ ਧਰਤਾ ਛੋਟੀ ਨੂੰ। ਆਪਾਂ ਥੋੜ੍ਹੀ ਥੋੜ੍ਹੀ ਸਾਰਿਆਂ ਨੂੰ ਸਿੱਟਦੇ ਹੁੰਦੇ ਹਾਂ ਲਗਭਗ, ਕਿਉਂਕਿ ਜੀ ਸਾਰੇ ਕਟਰੂ ਵੀ ਝਾਕ ਕਰਦੇ ਆ। ਆਪਾਂ ਉਹ ਛੋਟੀ ਝੋਟੀ ਆ ਜਿਹੜੀ ਆਪਣੀ, ਉਹ ਉੱਨੀ ਮਹੀਨਿਆਂ ਦੀ ਆ, ਦੋ ਮਹੀਨਿਆਂ ਦੀ ਗੱਭਣ ਆ ਉਹ, ਅਤੇ ਆਪਾਂ ਉਹਨੂੰ ਪਾਤੀ ਥੋੜ੍ਹੀ ਜਿਹੀ। ਜਦੋਂ ਇੱਕ ਦੂਜੀ ਦੇ ਮੂਹਰੋਂ ਫਿਰ ਖਿੱਚਣ ਲੱਗ ਜਾਂਦੇ, ਕੱਖ ਨਾ ਖਾਣ ਦਿੰਦੀਆਂ ਨੇ। ਅਤੇ ਆ ਪਾਉਂਦੇ ਆ ਉਹਨੂੰ ਆਪਾਂ ਜਿਹੜੀ ਆਪਣੀ ਹੈਗੀ ਹੈ ਜੀ ਸੂਣ ਵਾਲੀ ਮੱਝ, ਹੁਣ ਦੋ ਮਹੀਨੇ ਰਹਿ ਗਏ, ਉਹਨੂੰ ਸਟਾਰਟ ਕਰਤੀ ਅਤੇ ਉਹਦੀ ਵਿਚਾਰੀ ਦੀ ਟਰਾਂਸਲੇਸ਼ਨ ਫੀਡ ਲਿਆਉਣ ਵਾਲੀ ਆ। ਕਈ ਕਮੈਂਟ ਆਉਂਦੇ ਹੁੰਦੇ ਨਾ, ਤੁਸੀਂ ਕੀ ਪਾਉਂਦੇ ਹੋਗੇ ਸੂਣ ਵਾਲੇ ਪਸ਼ੂ ਨੂੰ, ਸੂਣ ਤੋਂ ਪਹਿਲਾਂ ਕੀ ਪਾਉਂਦੇ ਹੁੰਦੇ ਹੋ? ਬਸ ਆਪਾਂ ਉਹ ਟਰਾਂਸਲੇਸ਼ਨ ਫੀਡ ਲੈ ਕੇ ਆਵਾਂਗੇ ਜੀ ਅਤੇ ਇੱਕ ਵਾਈਟਮੈਚ ਉਹ ਲੀਟਰ ਪਾਵਾਂਗੇ। ਅਤੇ ਇੱਕ ਆਪਾਂ ਨੂੰ ਹੈ ਨਾ ਇੱਕ ਅੱਜ ਫੋਨ ਵੀ ਆਇਆ ਸੀਗਾ, ਉਹ ਪੁੱਛਦੇ ਸੀ ਅਤੇ ਵੀ ਸਾਡੀ ਮੱਝ 'ਚ ਦਸ ਦਿਨ ਰਹਿ ਗਏ ਸੂਣ 'ਚ ਅਤੇ ਉਹਨੇ ਲੇਵਾ ਨਹੀਂ ਬਣਾਇਆ ਹੈ ਨਾ। ਦਸਾਂ ਦਿਨਾਂ ਦਾ ਤਾਂ ਭਈ ਹੈ ਨਾ, ਦਸਾਂ ਦਿਨਾਂ ਦੀ ਸੇਵਾ ਨਾਲ ਕੀ ਬਣਾਊਗੀ ਲੇਵਾ, ਵੀ ਪਹਿਲਾਂ ਵੀਹ ਪੱਚੀ ਦਿਨ ਪਹਿਲਾਂ ਸਟਾਰਟ ਕਰਨਾ ਚਾਹੀਦਾ। ਅਤੇ ਆਪਾਂ ਪਾ ਰਹੇ ਸੀ ਹੁਣ ਮਿਨਰਲ ਮਿਕਸਚਰ, ਇਹ ਸਾਰੇ ਨੂੰ ਪਾ ਦਿੰਦੇ ਹੁੰਦੇ ਆਪਾਂ ਥੋੜ੍ਹਾ ਥੋੜ੍ਹਾ। ਇਹ ਆਪਣੀ ਇਕੱਠੀ ਲਿਆਂਦੀ ਹੁੰਦੀ ਸੀ ਪੈਕਿੰਗ ਪੱਚੀ ਕਿੱਲੋ ਦੀ। ਸੌਰੀ, ਵਿੱਚ ਫੋਨ ਆ ਗਿਆ ਸੀ, ਆਪਾਂ ਨੂੰ ਕੱਟਣਾ ਪਿਆ। ਅਤੇ ਇੱਕ ਵੀਰ ਨੇ ਪੁੱਛਿਆ ਸੀਗਾ, ਤੁਸੀਂ ਉਹਨਾਂ ਨੂੰ ਪਾ ਦਿੰਦੇ ਹੋ ਸੂਣ ਵਾਲੇ ਪਸ਼ੂ ਨੂੰ? ਹਾਂਜੀ, ਆਪਾਂ ਸਾਰਿਆਂ ਨੂੰ ਪਾ ਦਿੰਦੇ ਹਾਂ ਲਗਭਗ। ਅਤੇ ਬਸ ਕਿਉਂਕਿ ਜੀ ਸੂਣ ਤੋਂ ਪਹਿਲਾਂ ਤਾਂ ਦਸ ਪੰਦਰਾਂ ਦਿਨ ਹੈ ਨਾ ਆਪਾਂ ਬੰਦ ਹੀ ਕਰ ਦਿੰਦੇ ਹੁੰਦੇ ਹੈਗੇ, ਫਿਰ ਔਖਾ ਹੋਣ ਲੱਗ ਜਾਂਦਾ ਪਸ਼ੂ। ਇਹ ਆਪਣੀ ਜਿਹੜੀ ਉਹ ਮੱਝ ਦੋ ਮਹੀਨੇ ਰਹਿੰਦੇ ਆ, ਬਹੁਤ ਵਧੀਆ ਜੀ, ਸਾਰਿਆਂ ਨੂੰ ਬੈਸਟ ਆ। ਅਤੇ ਆਪਾਂ ਇੱਕ ਜੇ ਕੋਈ ਬਰੀਡ ਦੀ ਗੱਲ ਕਰੀਏ ਤਾਂ ਆਪਾਂ ਐਂ ਨਹੀਂ ਕਹਿੰਦੇ ਹੈ ਨਾ, ਕਿਉਂਕਿ ਅੱਜ ਕੱਲ੍ਹ ਬਾਹਰ ਵਾਲਾ ਜੋ ਟਰੈਂਡ ਚੱਲ ਪਿਆ ਵੀ ਵੀਹ ਵੀਹ ਕਿੱਲੋ ਵਾਲੀਆਂ ਹੋਣ ਆਏ ਹੋਣ, ਅਤੇ ਆਪਾਂ ਤਾਂ ਕਹਿੰਦੇ ਆ ਕਿ ਮੈਨੂੰ ਐਂ ਨਹੀਂ ਪਤਾ ਮੇਰੇ ਹਸਬੈਂਡ ਕੀ ਸੋਚਦੇ ਆ, ਪਰ ਮੈਂ ਮੇਰਾ ਮੰਨਣਾ ਇਹ ਆ ਕਿ ਵੀ ਆਪਾਂ ਹੈ ਨਾ ਐਂ ਨਹੀਂ ਪਹਿਲੀਆਂ 'ਚ ਹੀ ਨਾ ਇੰਨੀ ਮੱਝ ਵਾਲੇ ਨਾਲ ਮੱਥਾ ਲਾਉਣਾ ਚਾਹੀਦਾ, ਕਿਉਂਕਿ ਜੀ ਜੇ ਵੀਹ ਲੀਟਰ ਵਾਲੀ ਆਪਾਂ ਲਵਾਂਗੇ ਵੀ ਉਹ 'ਤੇ ਮੋ ਮਿਹਨਤ ਵੀ ਬਹੁਤ ਲੱਗਦੀ ਹੈ, ਜ਼ੋਰ ਬਹੁਤ ਲੱਗਦਾ ਉਹ 'ਤੇ।
ਉਹੋ ਜਿਹਾ ਖਾਣਾ ਦਾਣਾ ਆਪਾਂ ਤੋਂ ਨਹੀਂ ਪੂਰਾ ਹੁੰਦਾ। ਮੇਰਾ ਮੰਨਣਾ ਇਹ ਹੈ ਵੀ ਕੋਈ ਵੀ ਜਿਹੜੇ ਕੋਈ ਤੇਰ੍ਹਾਂ ਚੌਦਾਂ ਲੀਟਰ ਵਾਲੀ ਮੱਝ ਆ, ਉਹਦੇ ਸੀਮਨ ਚੰਗਾ ਲਗਵਾ ਦਿਓ ਅਤੇ ਉਦੋਂ ਗਾਂਹ ਫਿਰ ਉਹ ਗਾਂਹ ਦੀ ਗਾਂਹ ਵਧੀਆ ਬਰੀਡ ਤਿਆਰ ਹੁੰਦੀ ਜਾਂਦੀ ਆ। ਬਾਕੀ ਹੈ ਨਾ ਅੱਡੋ ਅੱਡ ਮਰਜ਼ੀ ਹੁੰਦੀ ਆ। ਅਤੇ ਜਮਾਂ ਖੋਰ ਵੀ ਨਾ ਕਿਤੇ ਐਂ ਹੋਵੇ ਹੈ ਨਾ ਵੀ ਚੱਲ ਐਂ ਵੀ ਤੇ ਆਪਾਂ ਐਂ ਕਹਿੰਦੇ ਤੇਰ੍ਹਾਂ ਚੌਦਾਂ ਲੀਟਰ ਵਾਲੀ, ਕਿਤੇ ਜਮਾਂ ਬਾਈ ਖੋਰ ਵੀ ਨਾ ਲੈ ਲਿਓ ਹੈ ਨਾ, ਕਿਤੇ ਐਂ ਕਹੋ ਵੀ ਤੂੰ ਹੀ ਕਹਿੰਦੀ ਸੀ ਸਾਨੂੰ। ਬਸ ਤੇਰ੍ਹਾਂ ਚੌਦਾਂ ਲੀਟਰ ਵਾਲੀ ਮੱਝ ਵੀ ਬਹੁਤ ਵਧੀਆ ਹੁੰਦੀ ਹੈਗੀ ਅਤੇ ਉਹਦੇ ਸੀਮਨ ਵਧੀਆ ਲਗਵਾ ਦਿਓ। ਗਾਹਾਂ ਜਿਹੜੀ ਉਹ ਕੱਟੀ ਹੋਊ ਉਹ ਵਧੀਆ ਹੋਊ, ਉਦੋਂ ਗਾਹਾਂ ਉਹਦੀ ਜਿਹੜੀ ਕੱਟੀ ਹੋਊਗੀ ਉਹ ਉਦੋਂ ਗਾਹਾਂ ਤਾਂ ਬਸ ਵਧੀਆ ਬਰੀਡ ਹੀ ਚੱਲ ਪਊਗੀ। ਅਤੇ ਆਹ ਆਪਣਾ ਪਲਾਸ ਮਹਿਕਮਾ, ਇਹਨੂੰ ਆਪਾਂ ਪਲਾਸ ਨਾਲ ਕਸ਼ ਕਸੀ ਜਾਂਦੇ ਸੀ ਇਹਦਾ ਨਟ ਜਾ, ਫੇਰ ਵੀ ਖੁਲਾ ਜਾਂਦੀ ਹੈ ਇਹ। ਆਹ ਹੁਣ ਆਪਾਂ ਜਿਹੜੀ ਉਹ ਛੋਟੀ ਕੱਟੀ ਆ, ਇਹਨਾਂ ਨੂੰ ਵੀ ਇੱਧਰ ਮੱਝਾਂ ਨਾਲ ਹੀ ਬੰਨ੍ਹਣ ਲੱਗ ਗਏ, ਕਿਉਂਕਿ ਜਿਹੜੀ ਨਾਲ ਦੀ ਖਾਣਗੀਆਂ ਹੈ ਨਾ ਫੀਡ ਫੂਡ ਫੇਰ ਹੀ ਵਧੀਆ ਬਣਨਗੀਆਂ ਇਹ। ਤਾਂ ਕਰਕੇ ਛੇਤੀ ਤਿਆਰ ਹੋ ਜਾਂਦੀਆਂ ਕੱਟੀਆਂ ਵੀ ਐਂ ਜਿਹੇ ਹੈ ਨਾ ਵੀ ਉਹੀ ਕੱਖ ਸਿੱਟ ਤੇ ਸੁੱਕੇ ਤਾਂ ਵੀ ਇਹਨਾਂ ਨਾਲ ਹੀ ਤਿਆਰ ਹੋ ਜਾਣਗੀਆਂ ਕੱਟੀਆਂ। ਅਤੇ ਆਹ ਕੱਟਾ ਸਾਡਾ ਬਹੁਤ ਤੰਗ ਕਰਦਾ ਇਹ। ਇਹ ਪਹਿਲਾਂ ਉਹਦੀ ਮਾਂ ਨਾਲ ਬੰਨ੍ਹਿਆ ਹੁੰਦਾ ਸੀਗਾ, ਉੱਧਰ ਚੰਗੀ ਖਾਂਦਾ ਲੇਟੀ ਲੂਟੀ, ਹੁਣ ਵੀ ਉੱਧਰ ਪਰੇ ਖੋਲੀ ਵਿਹਲੀ ਹੁੰਦੀ ਆ, ਉੱਥੇ ਬੰਨ੍ਹ ਦਿੰਦੇ ਹਾਂ, ਖੜ੍ਹਦਾ ਨਹੀਂ ਉੱਥੇ। ਅਤੇ ਦੂਜਾ ਸਾਡਾ ਖੋਲਣੀ 'ਤੇ ਜਾਂਦਾ ਹੀ ਨਹੀਂ, ਇਹ ਇੱਥੇ ਹੀ ਖਾਊਗਾ ਬੱਠਲ 'ਚ। ਅਤੇ ਹੁਣ ਆਪਣੀ ਰਹਿ ਗਈ ਵਿਚਾਰੀ ਕਰਮਾਂ ਵਾਲੀ ਬੈੜ, ਪੱਠੇ ਪਾਉਣ ਕੰਨੋਂ ਉਹਨੂੰ ਪਾਉਣੇ ਆ। ਅੱਗੇ ਔਖਾ ਹੁੰਦਾ ਸੀ ਜੀ ਬਹੁਤ ਜ਼ਿਆਦਾ ਸੰਨੀ ਦਾ, ਉਹ ਸੰਨੀ ਰਲਾਉਣੀ ਪੈਂਦੀ ਸੀ, ਹੁਣ ਤਾਂ ਖੈਰ ਇੰਨਾ ਔਖਾ ਨਹੀਂ ਲੱਗਦਾ। ਚਾਰ ਹੁੰਦਾ ਗਾ ਬਸ ਉਹ 'ਚ ਹੀ ਤੂੜੀ ਪਾ ਦਿੰਦੇ ਆਪਾਂ। ਇਹ ਬਸ ਖਾਊਗਾ ਇੱਥੇ ਬੱਠਲ 'ਚ, ਇਹਨੂੰ ਆਦਤ ਪੈ ਗਈ ਹੈ, ਖੁਰਲੀ 'ਤੇ ਜਮਾਂ ਨਹੀਂ ਖਾਂਦਾ ਕੱਖ। ਅਤੇ ਹੁਣ ਦੇਖੋ ਸਾਡੇ ਵਿਚਾਰੇ ਥੋੜ੍ਹੇ ਜਿਹੇ ਪਸ਼ੂ ਲੱਗਦੇ ਆ, ਦੋ ਪਸ਼ੂ ਘੱਟ ਗਏ, ਕੱਟੇ ਸਣੇ ਤਿੰਨ ਘੱਟ ਗਏ ਆਪਣੇ ਪਸ਼ੂ। ਚਲੋ ਜੀ ਉਹਨਾਂ ਨੂੰ ਵੀ ਵਾਧਾ ਕਰਨ ਹੈ ਨਾ ਜਿਹੜੇ ਲੈ ਕੇ ਗਏ ਆ। ਇਹਨੂੰ ਵੀ ਪੁੱਛਦੇ ਸੀਗੇ ਇੱਕ ਵੀਰ, ਤੁਸੀਂ ਕੀ ਪਾਉਂਦੇ ਹੋ ਫੀਡ? ਆਪਾਂ ਵੀਰੇ ਜਿਹੜੀ ਘਰੇ ਬਣਾਈ ਹੁੰਦੀ ਆਪਣੀ ਫੀਡ ਉਹੀ ਪਾਉਣੇ ਆਪਾਂ ਆਪਣੀ ਬੈੜ ਨੂੰ ਵੀ। ਬਸ ਵਿੱਚ ਇਹ ਨਿਰੀ ਫੀਡ ਦੀ ਖਾਂਦੀ ਨਹੀਂ ਗੀ, ਆਪਾਂ ਵਿੱਚ ਦਾਣਾ ਰਲਾ ਲੈਂਦੇ ਹਾਂ, ਮੱਕੀ ਅਤੇ ਸਾਡੇ ਕਣਕ ਦਾ ਦਾਣਾ ਰਲਾਇਆ ਹੋਇਆ, ਉਹ ਮੱਝਾਂ ਨੂੰ ਜਦੋਂ ਚਾਟ ਪਾ ਕੇ ਬਹਿ ਜਾਂਦੇ ਆਪਾਂ। ਪੱਠੇ ਆਪਾਂ ਨੇ ਪਾ ਤੇ ਜੀ, ਹੁਣ ਆਪਣੀ ਆ ਗਈ ਗੋਹੇ ਦੀ ਡਿਊਟੀ।
ਅਤੇ ਇੱਥੇ ਵੀ ਜਦੋਂ ਸਾਰੇ ਭੈਣ ਭਾਈ ਹੈ ਨਾ ਮਿਲਦੇ ਆ, ਕਹਿੰਦੇ ਤੁਹਾਡੇ ਵੀਡੀਓ ਦੇਖਦੇ ਆ, ਐਂ ਕੰਮ ਕਰਦੇ ਹੋ ਐਂ, ਅਤੇ ਬਹੁਤ ਵਧੀਆ ਲੱਗਦਾ ਜੀ। ਅਤੇ ਇੱਕ ਸੱਚ ਤੁਸੀਂ ਹੈ ਨਾ ਕਮੈਂਟ ਕਰਦੇ ਹੁੰਦੇ ਹੋਗੇ, ਉਹ ਜਿਹੜਾ ਆਪਾਂ ਪਾਇਆ ਸੀ ਸੁੱਖਾ ਬੰਨ੍ਹਿਆ ਸੀਗਾ ਮੱਝਾਂ ਦੇ, ਬਹੁਤ ਭੈਣ ਭਰਾਵਾਂ ਨੇ ਕਮੈਂਟ ਕਰਿਆ ਵੀ ਇਹ ਤਾਂ ਜੀ ਉਹੀ ਕਹਿ ਦਿੰਦੇ ਆ, ਨਹੀਂ ਹਟਦਾ ਇਹਦੇ ਨਾਲ। ਅਤੇ ਆਪਾਂ ਤਾਂ ਹਜੇ ਰਿਜ਼ਲਟ ਦੇਖਣਾ ਹੀ ਸੀ ਜੀ, ਆਪਣੀਆਂ ਤਾਂ ਮੱਝਾਂ ਨੇ ਪਹਿਲਾਂ ਹੀ ਉਹ ਤੋੜ ਤੋੜ ਸਿੱਟਤੀਆਂ ਲੀਰਾਂ ਜਿਹੀਆਂ, ਬਸ ਉਹ ਖੁਰਲੀਆਂ ਨਾਲ ਜਦੋਂ ਖਹਿੰਦੀਆਂ ਨੇ ਉਹ ਘਸ ਗਈਆਂ ਅਤੇ ਬਸ ਸਿੱਟਤੀਆਂ। ਇੱਕ ਅੱਧੀ ਦੇ ਭਾਵੇਂ ਰਹਿ ਗਈ ਹੋਵੇ, ਨਹੀਂ ਸਾਰੀਆਂ ਨਹੀਂ ਲਾਤੀਆਂ। ਅਤੇ ਇੱਥੇ ਆਪਾਂ ਸਿੱਟਣ ਲੱਗ ਗਏ ਸੀ ਜੀ ਗੋਹਾ। ਐਸੇ ਵੇਲੇ ਜਿਹੜੇ ਆਪਣੇ ਤਿੰਨ ਕੁ ਬੱਠਲ ਹੁੰਦੇ ਹੈਗੇ, ਆਪਾਂ ਕੋਠੇ 'ਤੇ ਲੈ ਜਾਂਦੇ ਹਾਂ, ਸੁਬਾਹ ਫੇਰ ਸਿੱਟਦੇ ਨੇ ਚਾਰ ਪੰਜ। ਹੁਣ ਆਪਣੇ ਇੱਥੇ ਭੈਣ ਆਉਂਦੇ ਆ ਘਰਾਂ 'ਚੋਂ ਦੁੱਧ ਲੈਣ, ਉਹ ਕਹਿੰਦੇ ਵੀ ਮੈਂ ਪੱਥ ਦਿਆ ਕਰੂੰ ਗੋਹਾ, ਅਤੇ ਉਹ ਪੱਥ ਜਾਂਦੇ ਹੁੰਦੇ ਆ। ਕਹਿੰਦੇ ਨੇ ਵੀ ਸਾਡੇ ਔਖਾ ਗਾ ਪਾਥੀਆਂ ਦਾ, ਕਿਉਂਕਿ ਜੀ ਸਰਦੀਆਂ 'ਚ ਤਾਂ ਨਾ ਸਾਰਿਆਂ ਨੂੰ ਲੋੜ ਰਹਿੰਦੀ ਆ, ਸਾਗ ਵਗੈਰਾ ਧਰਿਆ ਕਰਾਂਗੇ ਹੁਣ, ਅਤੇ ਬਾਕੀ ਧੂੰਈਂ ਪਾਉਣੇ ਹੁੰਦੇ ਆ। ਪਹਿਲਾਂ ਇੱਧਰ ਮੈਂ ਲੈ ਗਈ ਸੀ ਆਪੇ ਚੱਕ ਕੇ ਬੱਠਲ, ਅਤੇ ਹੁਣ ਫਿਰ ਮੰਮੀ ਆ ਗਏ ਸੀਗੇ, ਕਹਿੰਦੇ ਲੈ ਮੈਂ ਚੁਕਾ ਦਾਂ, ਇੱਥੇ ਮੰਮੀ ਚੁਕਾਉਣਗੇ ਬੱਠਲ, ਕਿਉਂਕਿ ਲਾਲਚ ਜਿਹਾ ਹੋ ਜਾਂਦਾ ਵੀ ਵੱਡਾ ਭਰ ਲੈਂਦੇ ਹੈਗੇ, ਅਤੇ ਉਹ ਫਿਰ ਥੋੜ੍ਹੀ ਜਿਹੀ ਕਮਰ ਦਰਦ ਦੀ ਪ੍ਰੋਬਲਮ ਆ, ਫਿਰ ਜ਼ਿਆਦਾ ਦੁਖਣ ਲੱਗ ਜਾਂਦੀ ਹੈਗੀ ਢੋਈ। ਤਾਂ ਫਿਰ ਮੰਮੀ ਚੁਕਾ ਦੇਣਗੇ ਹੁਣ। ਫਿਰ ਆਪਾਂ ਬਸ ਨਵਾ ਦਾਂਗੇ ਪਸ਼ੂ, ਫਿਰ ਧਾਰਾਂ ਡੋਕੇ, ਫਿਰ ਚੁੱਲ੍ਹੇ ਚੌਂਕੇ ਦਾ ਕੰਮ। ਬਸ ਇੱਧਰ ਹੁਣ ਆਪਾਂ ਸਿੱਟ ਆਵਾਂਗੇ ਇਹਨੂੰ ਕੋਠੇ 'ਤੇ। ਅਤੇ ਸਾਡੀ ਬੈਡ ਨੂੰ ਸਾਰੇ ਕਹਿੰਦੇ ਇਹਦਾ ਪ੍ਰਿੰਟ ਬਹੁਤ ਸੋਹਣਾ। ਅਤੇ ਆਪਾਂ ਨਾ ਹੱਥ ਨਾਲ ਥੋੜ੍ਹਾ ਥੋੜ੍ਹਾ ਪਾਣੀ ਆ ਫਰਸ਼ 'ਤੇ ਛਿੜਕ ਦਾਂਗੇ, ਉਹਦੇ ਨੂੰ ਗੋਹਾ ਉਗਲ ਜੂਗਾ। ਆਪਾਂ ਨਵਾਉਂਦੇ ਹਾਂ ਪਸ਼ੂ, ਅਤੇ ਕਿਉਂਕਿ ਜੀ ਫਿਰ ਪਾਣੀ ਵੇਸਟ ਨਹੀਂ ਹੁੰਦਾ, ਜੇ ਸੁੱਕੇ 'ਤੇ ਹੀ ਐਂ ਮਾਰਨ ਲੱਗ ਜਾਂਗੇ ਬੌਂਕਰ, ਫਿਰ ਉਹ ਲੈਂਦਾ ਚੱਜ ਨਾਲ ਲੈਂਦਾ, ਹੁਣ ਉਹਦੇ ਨੂੰ ਗਿੱਲਾ ਹੋ ਕੇ ਵਧੀਆ ਲਹਿਣ ਲੱਗ ਜੂ। ਅਤੇ ਇੱਕ ਹੋਰ ਗੱਲ ਹੈ ਨਾ, ਆਪਾਂ ਜਦੋਂ ਬੈਡ ਨੂੰ ਨਵਾਉਣੇ ਹੁੰਦੇ ਹਾਂ, ਮੈਂ ਰੋਜ਼ ਇਹਦੇ ਥਣਾਂ ਨੂੰ ਹੱਥ ਲਾਉਂਦੀ ਹਾਂ, ਕਿਉਂਕਿ ਇੰਨੇ ਨਾਲ ਪਸ਼ੂ ਨੂੰ ਸੁਭਾਅ ਪੈ ਜਾਂਦਾ। ਸਾਡੀ ਝੋਟੀ ਦੇ ਵੀ ਐਂ ਲਾਉਂਦੀ ਸੀ ਮੈਂ, ਪਤਾ ਨਹੀਂ ਤਾਂ ਹੀ ਵਿਚਾਰੀ ਇੰਨੀ ਸੀਲ ਨਿਕਲੀ ਉਹ ਜੋ ਨਵਾਉਂਦੇ, ਅਤੇ ਬਸ ਉਹਦੇ ਥਣ ਪਲੋਸਣ ਲੱਗ ਜਾਂਦੇ। ਇਹਦੇ ਵੀ ਮੈਂ ਹੀ ਕਰਦੀ ਹਾਂ, ਪੂਛ ਚੱਕ ਕੇ ਖੜ੍ਹ ਜਾਂਦੀ ਇਹ ਵੀ ਉਦੋਂ, ਫਿਰ ਸੁਭਾਅ ਪੈ ਜਾਂਦਾ ਵੀ ਫਿਰ ਜ਼ਿਆਦਾ ਨਹੀਂ ਪਸ਼ੂ ਹਿਲਦਾ। ਆਹ ਦੇਖੋ ਜੀ, ਮੈਂ ਪੈਪ ਨਾਲ ਬਸ ਐਂ ਕਰਨ ਲੱਗ ਜਾਂਦੀ ਹਾਂ।
ਕਿਉਂਕਿ ਪਿਲਾਂ ਪੁਲਾਂ ਤਾਂ ਜਦੋਂ ਬੰਨ੍ਹਦੇ ਆ ਨਾ ਹੀ ਵਹਿੜਾਂ ਰੱਖਣ। ਤੇ ਚਲੋ ਜੀ, ਆਪਾਂ ਨਵਾ ਲਈਏ ਮੱਝਾਂ ਮੁੱਝਾਂ ਸਾਰੀਆਂ ਤੇ ਫਿਰ ਚੋਣੇ ਧਾਰਾਂ। ਇਹਨਾਂ ਤੇ ਵੀ ਕੇਰਾਂ ਆਪਾਂ ਪਾਣੀ ਛਿੜਕ ਲੈਂਦੇ ਹੁੰਦੇ ਆ ਵੀ ਗੋਹਾ ਲਹਿ ਜਾਂਦਾ ਬਸ, ਫਿਰ ਨਵਾਵਾਂਗੇ ਸਮਾਰ ਕੇ। ਤੇ ਚਲੋ ਜੀ ਭੈਣ ਭਰਾਵੋ, ਤੇ ਵੀਡੀਓ the and ਵੀ ਆਪਾਂ ਬਸ ਇੱਥੇ ਕਰਦੇ ਹਾਂ। ਅੱਜ ਤਾਂ ਵੀਡੀਓ ਸੁੱਖ ਨਾਲ ਕਾਫੀ ਲੰਬੀ ਹੋ ਗਈ ਤੇ ਮਿਲਾਂਗੇ ਆਪਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਆਪਣੇ ਚੈਨਲ ਦੇ ਨਾਲ ਬਣੇ ਰਹੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੱਸਦੇ ਰਹੋ, ਬਸਦੇ ਰਹੋ, ਬਾਏ।